ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਗੁਰਿੰਦਰ ਇੱਕ ਵਾਰੀ ਫੇਰ ਤੋਂ। ਚੈਨਲ ਦਾ ਨਾਮ ਆ ਜੀ ਹੌਸਲਾ। ਤੇ ਦੇਖੋ ਕਿੰਨੀ ਵਧੀਆ ਗੱਲ ਆ ਕਿ ਜੋ ਮੇਰੇ ਚੈਨਲ ਦਾ ਮਕਸਦ ਆ, ਮੈਂ ਉਹੀ ਨਾਮ ਰੱਖਣ ਦੀ ਕੋਸ਼ਿਸ਼ ਕਰ ਰਿਹਾ। ਜਿੱਥੋਂ ਮੈਂ ਸਕੂਨ ਦੇਣ ਦੀ ਕੋਸ਼ਿਸ਼ ਕਰਦਾ, ਉਹ ਚੈਨਲ ਦਾ ਦਾ ਨਾਮ ਮੈਂ ਸਕੂਨ ਰੱਖਿਆ, ਤੇ ਇੱਥੋਂ ਮੈਂ ਹੌਸਲੇ ਦੇਣ ਦੀ ਕੋਸ਼ਿਸ਼ ਕਰਦਾ, ਚੈਨਲ ਦਾ ਨਾਮ ਹੀ ਮੈਂ ਹੌਸਲਾ ਰੱਖਦਾ। ਬਹੁਤਾ ਮੈਂ ਸੋਚਦਾ ਨਹੀਂ ਹੁਣ ਨਾਮ ਰੱਖਣ ਲੱਗੇ ਵੀ ਚੈਨਲ ਦਾ ਨਾਮ ਕੀ ਰੱਖੀਏ, ਜੋ ਮਨ ਆਇਆ ਬਸ ਨਾਲ ਹੀ ਆਪਾਂ ਰੱਖ ਦਿੰਦੇ ਹਾਂ ਛੋਟੇ ਛੋਟੇ ਨਾਮ। ਤੇ ਅੱਜ ਹੌਸਲਾ ਤੁਹਾਨੂੰ ਇੱਕ ਹੋਰ ਦੇਣਾ, ਜਿਹੜੀ ਅੱਜ ਕਹਾਣੀ ਸੁਣਾਉਣੀ ਆ ਉਹ ਵੀ ਜ਼ਰੂਰ ਤੁਹਾਨੂੰ ਬੜੀ ਵਧੀਆ ਸਿੱਖਿਆ ਦਊਗੀ। ਕਹਾਣੀਆਂ ਭਾਵੇਂ ਛੋਟੀਆਂ ਹੁੰਦੀਆਂ ਨੇ, ਤੇ ਮੈਂ ਅਕਸਰ ਇਹੀ ਗੱਲ ਕਹਿੰਦਾ ਹੁੰਦਾ, ਸਿੱਖਿਆਵਾਂ ਬਹੁਤ ਵੱਡੀਆਂ ਨੇ। ਅੱਜ ਦੀ ਕਹਾਣੀ ਵੀ ਕੁਝ ਇਸ ਤਰ੍ਹਾਂ ਦੀ ਆ, ਇੱਕ ਅਮੀਰ ਵਿਅਕਤੀ ਦੀ ਕਹਾਣੀ ਆ। ਅਮੀਰ ਵਿਅਕਤੀ ਇੱਕ ਦਿਨ ਇਹ ਫੈਸਲਾ ਲੈਂਦਾ, ਉਹਦਾ ਦਿਲ ਕਰਦਾ ਵੀ ਲੌਂਗ ਡਰਾਈਵ 'ਤੇ ਚੱਲਿਆ ਜਾਵੇ, ਆਪਣੀ ਕਾਰ ਚੱਕਦਾ ਤੇ ਨਿਕਲ ਜਾਂਦਾ ਜੀ ਲੰਬੇ ਸਫ਼ਰ ਦੇ ਉੱਤੇ। ਕੁਛ ਨਹੀਂ ਪਤਾ ਜਾਣਾ ਕਿੱਥੇ ਆ, ਬਸ ਉਹ ਵੈਸੇ ਹੀ ਆਪਣਾ ਸ਼ੌਂਕ ਪੂਰ ਰਿਹਾ, ਜਾ ਰਿਹਾ ਗੱਡੀ 'ਤੇ ਹੌਲੀ ਹੌਲੀ। ਡਰਾਈਵ ਕਰਦਾ ਕਰਦਾ ਜੀ ਇੱਕ ਜੰਗਲ ਦੇ ਵਿੱਚ ਪਹੁੰਚ ਜਾਂਦਾ। ਬੜਾ ਘਣਾ ਜਿਹਾ ਜੰਗਲ ਸੀਗਾ, ਉੱਥੇ ਬੰਦੇ ਦੇਖਣ ਨੂੰ ਘੱਟ ਹੀ ਮਿਲਦੇ ਸੀ। ਉਹ ਐਡਵੈਂਚਰ ਵੀ ਕਰਨਾ ਚਾਹੁੰਦਾ ਸੀ, ਉਹਦੇ ਅੰਦਰ ਪਹੁੰਚ ਜਾਂਦਾ। ਕੀ ਹੁੰਦਾ ਹੈ ਕਿ ਜਦੋਂ ਇੱਕ ਨਦੀ ਜੰਗਲ ਦੇ ਵਿੱਚੋਂ ਵਹਿੰਦੀ ਸੀ, ਉਹਦੇ ਉੱਪਰ ਪੁਲ ਸੀ। ਉਸ ਪੁਲ ਦੇ ਉੱਤੇ ਜਦੋਂ ਉਹਦੀ ਕਾਰ ਪਹੁੰਚਦੀ ਆ ਤਾਂ ਕਾਰ ਪੈਂਚਰ ਹੋ ਜਾਂਦੀ ਆ, ਬਿਲਕੁਲ ਚੱਲਣੋਂ ਬੰਦ ਹੋ ਜਾਂਦੀ ਆ। ਪੁਲ ਦੇ ਉੱਤੇ ਆ ਕੇ ਕਾਰ ਰੁਕਦੀ ਆ ਉਹਦੀ ਬਿਲਕੁਲ। ਉਹ ਦੇਖਦਾ ਬਾਹਰ ਉਤਰਦਾ ਵੀ ਕੀ ਹੋਇਆ, ਜਦ ਦੇਖਦਾ ਵੀ ਇੱਕ ਟਾਇਰ ਬਿਲਕੁਲ ਹੀ ਥੱਲੇ ਲੱਗ ਗਿਆ, ਪੈਂਚਰ ਹੋ ਗਿਆ। ਬੜਾ ਖੁਸ਼ ਸੀਗਾ ਉਹ ਪਹਿਲਾਂ ਕਿ ਮੈਂ ਆਪਣੇ ਆਪ ਨੂੰ ਸਮਾਂ ਦੇ ਰਿਹਾ ਵਾਂ, ਕੁਦਰਤ ਦਾ ਆਨੰਦ ਲੈ ਰਿਹਾ, ਪਰ ਆਹ ਜਿਹੜਾ ਸੀਨ ਹੋਇਆ ਉਹਨੂੰ ਦੇਖ ਕੇ ਉਹਦੀ ਖੁਸ਼ੀ ਗਾਇਬ ਹੋ ਗਈ ਬਿਲਕੁਲ ਹੀ, ਵੀ ਆਹ ਕੀ ਹੋ ਗਿਆ, ਉਹ ਵੀ ਇੰਨੇ ਘਣੇ ਜੰਗਲ ਦੇ ਵਿੱਚ, ਇੱਥੇ ਤਾਂ ਮੈਨੂੰ ਕੋਈ ਮਦਦ ਕਰਨ ਦੇ ਲਈ ਬੰਦਾ ਵੀ ਨਹੀਂ ਮਿਲਣਾ। ਚਲੋ ਜੀ, ਫੇਰ ਵੀ ਉਹ ਔਖਾ ਸੌਖਾ ਹੋਇਆ ਡਿੱਗੀ ਖੋਲ੍ਹਦਾ ਅਤੇ ਦੇਖਦਾ ਵੀ ਸਟਿੱਪਣੀ ਵਾਲਾ ਜਿਹੜਾ ਟਾਇਰ ਆ ਉਹ ਬਿਲਕੁਲ ਠੀਕ ਆ। ਸਾਰੇ ਆਪਣੇ ਔਜ਼ਾਰ ਕੱਢ ਲੈਂਦਾ ਵਾ ਅਤੇ ਜੈਕ ਲਾ ਕੇ ਗੱਡੀ ਉੱਪਰ ਚੱਕਦਾ ਅਤੇ ਪਾਨੇ ਦੇ ਨਾਲ ਜਦੋਂ ਨਟ ਖੋਲ੍ਹਣ ਲੱਗਦਾ, ਥੋੜ੍ਹਾ ਜਿਹਾ ਔਖਾ ਤਾਂ ਹੁੰਦਾ, ਔਖੇ ਸੌਖੇ ਨਾ ਖੋਲ੍ਹ ਲੈਂਦਾ, ਕਿਉਂਕਿ ਇੰਨਾ ਐਕਸਪਰਟ ਤਾਂ ਹੈ ਨਹੀਂ ਸੀ। ਅੱਜ ਕੱਲ੍ਹ ਕੋਈ ਬੰਦਾ ਇਹ ਕੰਮਾਂ 'ਚ ਐਕਸਪਰਟ ਨਹੀਂ ਹੈਗਾ, ਰਿਹਾ ਨਹੀਂ ਹੈਗਾ, ਮਤਲਬ ਲੋੜ ਹੀ ਨਹੀਂ ਪੈਂਦੀ ਹੈ ਨਾ ਕਰਨ ਦੀ। ਤਾਂ ਉਹ ਨਟ ਖੋਲ੍ਹ ਕੇ ਨਾ ਸਾਈਡ 'ਤੇ ਰੱਖ ਦਿੰਦਾ ਵਾ ਜੀ। ਅਤੇ ਉਹ ਕੁਦਰਤੀ ਕੀ ਹੁੰਦਾ ਹੈ ਕਿ ਜਿਹੜੇ ਉਹ ਨਟ ਸੀ ਉਹ ਰੁੜ ਕੇ ਉਹ ਨਦੀ ਦੇ ਵਿੱਚ ਡਿੱਗ ਜਾਂਦੇ ਆ ਜੀ ਜਾ ਕੇ। ਚਾਰ ਦੇ ਚਾਰ ਨਟ ਨਦੀ 'ਚ ਡਿੱਗ ਜਾਂਦੇ ਆ। ਬੰਦਾ ਘਬਰਾ ਜਾਂਦਾ, ਬੰਦਾ ਖਿਝ ਵੀ ਜਾਂਦਾ। ਰੱਬ ਨੂੰ ਕਹਿੰਦਾ, ਰੱਬਾ ਇੱਕ ਮੁਸੀਬਤ ਦਿੱਤੀ ਸੀ, ਤੂੰ ਨਾਲ ਹੀ ਮੈਨੂੰ ਦੂਜੀ ਵੀ ਦੇਤੀ, ਵੀ ਮੈਂ ਔਖੇ ਸੌਖੇ ਟਾਇਰ ਬਦਲ ਲੈਣਾ ਸੀ, ਹੁਣ ਮੇਰੇ ਕੋਲ ਨਟ ਹੀ ਨਹੀਂ ਹੈਗੇ, ਮੈਂ ਕੀ ਕਿੱਥੇ ਜਾਊਂਗਾ, ਕੀ ਕਰੂੰਗਾ, ਇਹੋ ਜਿਹੇ ਜੰਗਲ 'ਚ ਰਾਤ ਵੀ ਹੋਣ ਵਾਲੀ ਆ, ਕੋਈ ਬੰਦਾ ਮੈਨੂੰ ਮਿਲਣਾ ਨਹੀਂ, ਨਾ ਮੈਨੂੰ ਕਿਸੇ ਨੇ ਲਿਫਟ ਦੇਣੀ ਆ, ਅਤੇ ਮੈਂ ਕਰਾਂ ਕੀ ਇਸ ਜੰਗਲ ਦੇ ਵਿੱਚ, ਰਾਤ ਕਿਵੇਂ ਕੱਟੂੰਗਾ ਮੈਂ। ਤਾਨੇ ਦਿੰਦਾ ਰੱਬ ਨੂੰ ਰੱਜ ਕੇ।
ਕੋਈ ਉਹਦਾ ਦਿਮਾਗ ਨਹੀਂ ਕੰਮ ਕਰ ਰਿਹਾ ਹੁਣ ਵੀ ਕੀਤਾ ਕੀ ਜਾਵੇ, ਕਿਉਂਕਿ ਉਹ ਘਬਰਾ ਗਿਆ। ਕੀ ਹੁੰਦਾ ਜੀ, ਇੱਕ ਨਾ ਚਰਵਾਹਾ ਉੱਥੋਂ ਬੱਕਰੀਆਂ ਲੈ ਕੇ ਲੰਘ ਰਿਹਾ ਹੁੰਦਾ ਵਾ। ਉਹ ਦੇਖਦਾ ਵੀ ਬੰਦਾ ਬੜਾ ਪਰੇਸ਼ਾਨ ਜਿਹਾ ਲੱਗਦਾ, ਗੱਡੀ ਇਹਦੀ ਖਰਾਬ ਹੋਈ ਲੱਗਦੀ ਆ। ਉਹ ਆਉਂਦਾ, ਪੁੱਛਦਾ, ਹਾਂਜੀ ਕੀ ਹੋ ਗਿਆ ਬਾਊ ਜੀ? ਉਹ ਦੇਖਦਾ ਵੀ ਯਾਰ ਚਰਵਾਹਾ ਹੈਗਾ ਵਾ, ਇਹਨੂੰ ਗੱਡੀਆਂ ਬਾਰੇ ਕੀ ਪਤਾ। ਉਹ ਕਹਿੰਦਾ ਤੂੰ ਜਾ ਯਾਰ, ਤੂੰ ਆਇਆ ਬੰਦਾ ਵੀ ਆਇਆ ਤੇ ਕੋਈ ਕੰਮ ਦਾ ਵੀ ਨਹੀਂ ਆਇਆ, ਤੇਤੋਂ ਨਹੀਂ ਇਹ ਮਸਲਾ ਹੱਲ ਹੋਣਾ, ਤੂੰ ਜਾ। ਉਹ ਕਹਿੰਦਾ ਫੇਰ ਵੀ ਦੱਸੋ ਤਾਂ ਸਹੀ ਜੀ ਹੋਇਆ ਕੀ ਆ? ਉਹ ਕਹਿੰਦਾ ਵੀ ਮੇਰੀ ਗੱਡੀ ਪੈਂਚਰ ਹੋਈ ਸੀ, ਇੱਦਾਂ ਇੱਦਾਂ ਮੈਂ ਨਟ ਖੋਲ੍ਹੇ, ਉਹ ਨਟ ਨਦੀ 'ਚ ਡਿੱਗ ਗਏ। ਕਹਿੰਦਾ ਫੇਰ ਕੀ ਹੋ ਗਿਆ? ਇਹ ਤਾਂ ਬੜਾ ਸੌਖਾ ਜਿਹਾ ਹੱਲ ਹੈ ਇਹਦਾ। ਉਹ ਕਹਿੰਦਾ ਅੱਛਾ ਕੀ ਹੱਲ ਆ? ਕਹਿੰਦਾ ਤਿੰਨ ਟਾਇਰ ਤਾਂ ਲੱਗੇ ਆ ਨਾ, ਠੀਕ ਨੇ ਨਾ ਉਹ? ਕਹਿੰਦਾ ਹਾਂ। ਕਹਿੰਦਾ ਚੌਥੀ ਸਟਿੱਪਣੀ ਵੀ ਠੀਕ ਆ, ਤੁਹਾਡੇ ਕੋਲ ਨਟ ਹੀ ਨਹੀਂ ਹੈਗੇ ਨਾ। ਕਹਿੰਦਾ ਇੱਕ ਇੱਕ ਨਟ ਤਿੰਨੋਂ ਟਾਇਰਾਂ ਤੋਂ ਲਾਹ ਲਓ ਅਤੇ ਇਹ 'ਤੇ ਵੀ ਤਿੰਨ ਲਾ ਦਿਓ, ਜਦੋਂ ਅੱਗੇ ਪਹੁੰਚ ਜਾਓਗੇ ਸ਼ਹਿਰ ਦੇ ਵਿੱਚ ਤਾਂ ਉਹ ਇੱਕ ਇੱਕ ਨਟ ਨਵੇਂ ਲਵਾ ਲਿਓ, ਆਪਾਂ ਗੁਜ਼ਾਰੇ ਗੁਜ਼ਾਰਾ ਕਰਨ ਜੋਗੇ ਤਾਂ ਹੋਵੋ, ਤੁਸੀਂ ਅੱਗੇ ਜਾਣ ਜੋਗੇ ਤਾਂ ਹੋਵੋ। ਉਹ ਕਹਿੰਦਾ ਯਾਰ ਵੀ ਬੰਦੇ ਨੇ ਸਕੀਮ ਹੀ ਬੜੀ ਵਧੀਆ ਦੇਤੀ, ਕਾਰ ਵਾਲਾ ਕਹਿੰਦਾ। ਉਹ ਉਹੀ ਸਕੀਮ ਇੰਪਲੀਮੈਂਟ ਕਰਕੇ ਜੀ ਤਿੰਨੋਂ ਨਟ, ਮਤਲਬ ਇੱਕ ਇੱਕ ਨਟ ਹਰੇਕ ਟਾਇਰ ਦਾ ਖੋਲ੍ਹ ਲੈਂਦਾ, ਤਿੰਨ ਨਟ ਉਹਨੂੰ ਲਾ ਲੈਂਦਾ, ਮਤਲਬ ਸਾਰੇ ਟਾਇਰਾਂ ਨੂੰ ਹੁਣ ਤਿੰਨ ਤਿੰਨ ਨਟ ਲੱਗੇ ਹੋਏ ਸੀ। ਉਹ ਉੱਥੋਂ ਟਾਇਰ ਬਦਲ ਕੇ ਅੱਗੇ ਨੂੰ ਰਵਾਨਾ ਹੋ ਜਾਂਦਾ। ਦੋਸਤੋ ਕਹਾਣੀ ਤਾਂ ਖਤਮ ਹੋ ਗਈ। ਦੇਖੋ ਕੀ ਸਿਖਾਉਂਦੀ ਆ ਆਪਾਂ ਨੂੰ, ਇਹ ਸਿਖਾਉਂਦੀ ਆ, ਇੱਕ ਤਾਂ ਕਦੇ ਵੀ ਨਾ ਕਿਸੇ ਬੰਦੇ ਨੂੰ ਅੰਡਰ ਐਸਟੀਮੇਟ ਨਾ ਕਰੋ। ਮਾੜਾ ਬੰਦਾ ਕਈ ਵਾਰ ਵਧੀਆ ਸਲਾਹ ਦੇ ਦਿੰਦਾ, ਵੱਡੇ ਤੋਂ ਵੱਡਾ ਦਿਮਾਗੀ ਬੰਦਾ ਨਾ ਤੁਹਾਨੂੰ ਕਈ ਵਾਰ ਉਲਝਣ ਦੇ ਵਿੱਚ ਫਸਾ ਦਿੰਦਾ। ਜਿਹਨੂੰ ਤੁਸੀਂ ਐਵੇਂ ਹੀ ਸਮਝਦੇ ਹੋ ਵੀ ਹੈ ਹੀ ਕੁਝ ਨਹੀਂ, ਮਾੜਾ ਵਾ ਇਹ ਤਾਂ, ਇਹਦਾ ਦਿਮਾਗ ਹੀ ਨਹੀਂ ਹੈਗਾ, ਜਿਹਨੂੰ ਤੁਸੀਂ ਪਾਗਲ ਸਮਝਦੇ ਹੋ ਉਹੀ ਬੰਦਾ ਕਈ ਵਾਰ ਤੁਹਾਡੇ ਕੰਮ ਆ ਜਾਂਦਾ ਹੁੰਦਾ। ਇੱਕ ਤਾਂ ਇਹ ਸਿੱਖਿਆ ਮਿਲਦੀ ਆ। ਦੂਜੀ ਸਿੱਖਿਆ ਇਹ ਮਿਲਦੀ ਆ, ਮੁਸੀਬਤ ਦੇ ਵਿੱਚ ਕਦੇ ਘਬਰਾਉਣਾ ਨਹੀਂ ਚਾਹੀਦਾ, ਘਬਰਾਹਟ ਦੇ ਵਿੱਚ ਦਿਮਾਗ ਨਹੀਂ ਚੱਲਦੇ। ਜੇ ਮੁਸੀਬਤ ਆ ਹੀ ਗਈ ਤਾਂ ਉਹਦੇ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਆਪਾਂ ਨੂੰ ਕਰਨੀ ਚਾਹੀਦੀ ਆ, ਨਾ ਕਿ ਹੱਥ 'ਤੇ ਹੱਥ ਧਰ ਕੇ ਬਹਿ ਜਾਈਏ, ਆਪਾਂ ਰੱਬ ਨੂੰ ਤਾਨੇ ਦੇਈ ਜਾਈਏ। ਸੋ ਇਹ ਅੱਜ ਦੀ ਜਿਹੜੀ ਕਹਾਣੀ ਜੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਜ਼ਰੂਰ ਇੱਕ ਨਵੀਂ ਮੋਟੀਵੇਸ਼ਨ ਦਊਗੀ, ਹੌਸਲਾ ਦਊਗੀ, ਇਹ ਮੈਨੂੰ ਪੂਰੀ ਉਮੀਦ ਆ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ।